Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਰਾਜਵੀਰ ਸਿੰਘ। ਤਾਂ ਇਸ ਵੇਲੇ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਜਿੱਥੇ ਇੱਕ ਹਸਪਤਾਲ ਦੇ ਵਿੱਚ ਹੰਗਾਮਾ ਹੋ ਗਿਆ ਹੈ। ਬੱਚੇ ਦੀ ਮੌਤ ਤੋਂ ਬਾਅਦ ਨਿੱਕੇ ਜਿਹੇ ਬੱਚੇ ਦੀ ਜਿਹੜੀ ਮੌਤ ਹੋ ਜਾਂਦੀ ਹੈ, ਹ- ਪਰਿਵਾਰ ਇੱਥੋਂ ਟਰੀਟਮੈਂਟ ਕਰਵਾ ਰਿਹਾ ਹੁੰਦਾ ਉਸ ਦੀ ਮਾਂ ਦਾ। ਜਦੋਂ ਬੱਚੇ ਦਾ ਜਨਮ ਹੋਣਾ ਹੁੰਦਾ ਹੈ ਤਾਂ ਇਸ ਨਰਸਿੰਗ ਹੋਮ ਦੇ ਵਿੱਚ, ਇਸ ਹਸਪੀਟਲ ਦੇ ਵਿੱਚ ਅ, ਜਿਹੜਾ ਹੈਗਾ ਟਰੀਟਮੈਂਟ ਬੱਚੇ ਦੀ ਮਾਂ ਦਾ ਚੱਲ ਰਿਹਾ ਹੁੰਦਾ ਹੈ, ਤਾਂ ਇਹਨਾਂ ਵੱਲੋਂ ਹੀ ਟਰੀਟਮੈਂਟ ਜਿਹੜਾ ਕੀਤਾ ਜਾਂਦਾ ਹੈ। ਤਾਂ ਜਨਮ ਤੋਂ ਬਾਅਦ ਅ, ਜਿਹੜਾ ਬੱਚਾ ਸੀਗਾ ਉਹ ਅ, ਨੀਲਾ ਹੋ ਗਿਆ ਸੀ, ਕਹਿੰਦੇ ਨੀਲਾ ਹੋ ਗਿਆ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਇੱਥੋਂ ਟਰੀਟਮੈਂਟ ਪਹਿਲਾਂ ਤੋਂ ਚੱਲਿਆ ਜਾਂਦਾ ਸੀ। ਡਾਕਟਰਾਂ ਨੇ ਆਪਣੀਆਂ ਗੱਲਾਂ ਦੇ ਵਿੱਚ ਲੈ ਕੇ ਰੱਖਿਆ, ਇਹ ਪਰਿਵਾਰ ਦੇ ਇਲਜ਼ਾਮ ਨੇ ਕਿ ਸਾਨੂੰ ਆਪਣੀਆਂ ਗੱਲਾਂ ਦੇ ਵਿੱਚ ਲੈ ਕੇ ਅ, ਜਿਹੜਾ ਹੈਗਾ ਆ ਉਹ ਪਰਿਵਾਰ ਨੂੰ ਡਾਕਟਰ ਨੇ ਰੱਖਿਆ, ਜਿਹੜੇ ਅ, ਜਿੱਥੋਂ ਇਹ ਇਲਾਜ ਹੈ ਜਿਹੜਾ ਕਰਵਾਇਆ ਜਾ ਰਿਹਾ ਸੀ ਜਾਂ ਜਿੱਥੋਂ ਟਰੀਟਮੈਂਟ ਹੈ ਜਿਹੜੀ ਮਾਂ ਦਾ ਚੱਲ ਰਿਹਾ ਸੀ। ਤਾਂ ਬੱਚਾ ਜਦੋਂ ਜਨਮ ਹੁੰਦਾ ਹੈ, ਬੱਚੇ ਦੇ ਜਨਮ ਤੋਂ ਬਾਅਦ ਹੀ ਉਹ ਸਹੀ ਨਹੀਂ ਹੁੰਦਾ। ਬੱਚੇ ਦਾ ਰੰਗ, ਮਾਂ ਦਾ ਕਹਿਣਾ ਕਿ ਨੀਲਾ ਹੋ ਗਿਆ ਸੀ। ਤਾਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਕੋਈ ਨਹੀਂ, ਹੋ ਜੂ ਠੀਕ, ਹੋ ਜੂ ਠੀਕ। ਪਰ ਅੱਠ ਅਲਟਰਾਸਾਊਂਡ ਸੀ ਜਿਹੜੇ, ਉਹ ਤੋਂ ਪਹਿਲਾਂ ਅੱਠ ਅਲਟਰਾਸਾਊਂਡ ਨੇ ਜਿਹੜੇ ਬੱਚੇ ਦੇ ਉਹ ਵੀ ਕੀਤੇ ਗਏ ਸੀ। ਅੱਠ ਅਲਟਰਾਸਾਊਂਡਾਂ ਦੇ ਵਿੱਚ ਵੀ ਅ, ਜਿਹੜੇ ਹੈਗੇ ਨੇ ਬੱਚੇ ਦੀ ਜਿਹੜੀ ਮਾਂ ਹੈ ਜਾਂ ਉਹਦਾ ਪਰਿਵਾਰ ਹੈ ਜਿਹੜਾ ਇਲਜ਼ਾਮ ਲਾ ਰਿਹਾ ਕਿ ਇਹਨਾਂ ਵੱਲੋਂ ਅਲਟਰਾਸਾਊਂਡ ਹੈ ਜਿਹੜਾ ਉਹ ਵੀ ਅ, ਸਹੀ ਨਹੀਂ ਹੋਇਆ। ਤਾਂ ਮੌਕੇ ਤੇ ਹੰਗਾਮਾ ਹੋ ਜਾਂਦਾ ਹੈ। ਮੌਕੇ ਤੇ ਹੰਗਾਮਾ ਹੋਣ ਤੋਂ ਬਾਅਦ ਪੁਲਿਸ ਪਹੁੰਚ ਜਾਂਦੀ ਹੈ। ਤਾਂ ਹੰਗਾਮੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਹਸਪਤਾਲ ਦੇ ਵਿੱਚ ਹੰਗਾਮਾ ਹੋ ਜਾਂਦਾ ਹੈ ਕਿਉਂਕਿ ਨਿੱਕੇ ਜਿਹੇ ਬੱਚੇ ਦੀ ਜਿਹੜੀ ਮੌਤ ਹੈ ਉਹ ਇਸ ਹਸਪਤਾਲ ਦੇ ਵਿੱਚ ਹੋ ਜਾਂਦੀ ਹੈ। ਨਿੱਕੇ ਬੱਚੇ ਦੀ ਮੌਤ ਇਸ ਹਸਪਤਾਲ ਦੇ ਵਿੱਚ ਹੋ ਜਾਂਦੀ ਹੈ ਤੇ ਪਰਿਵਾਰ ਦਾ ਇਲਜ਼ਾਮ ਹੈ ਕਿ ਸਾਨੂੰ ਸਹੀ ਤਰੀਕੇ ਦੇ ਨਾਲ ਗਾਈਡ ਨਹੀਂ ਕੀਤਾ ਗਿਆ, ਸਾਨੂੰ ਨ- ਸਹੀ ਜਾਣਕਾਰੀ ਹੈ ਜਿਹੜੀ ਜਿੱਥੇ ਅਸੀਂ ਇਸ ਹਸਪਤਾਲ ਦੇ ਵਿੱਚ ਅ, ਅ, ਜਿੱਥੇ ਅਸੀਂ ਹਸਪਤਾਲ ਦੇ ਵਿੱਚ ਟਰੀਟਮੈਂਟ ਕਰਵਾ ਰਹੇ ਸੀ, ਸਾਨੂੰ ਇਹਨਾਂ ਨੇ ਸਹੀ ਜਾਣਕਾਰੀ ਹੈ ਜਿਹੜੀ ਉਹ ਨਹੀਂ ਦਿੱਤੀ। ਤਾਂ ਜਿਸ ਤੋਂ ਬਾਅਦ ਅ, ਬੱਚੇ ਦੀ ਜਿਹੜੀ ਹੈਗੀ ਆ ਉਹ ਮੌਤ ਹੋ ਜਾਂਦੀ ਆ। ਉਹ ਕਹਿੰਦੇ ਹੋਰਨਾਂ ਹਸਪਤਾਲਾਂ ਦੇ ਵਿੱਚ ਹੋਰਨਾਂ ਡਾਕਟਰਾਂ ਨੂੰ ਵੀ ਅਸੀਂ ਦਿਖਾਇਆ, ਉਹਨਾਂ ਨੇ ਕਿਹਾ ਕਿ ਅ, ਡਾਕ- ਜਿਹੜਾ ਬੱਚਾ ਏ ਉਹਦੀ ਸਿਹਤ ਹੈ ਜਿਹੜੀ ਬਿਲਕੁਲ ਸਹੀ ਨਹੀਂ ਆ। ਉਹ ਕਹਿੰਦੇ ਪਰ ਪਰਿਵਾਰ ਕਹਿੰਦਾ ਪਰ ਜਿਹੜੇ ਹਸਪਤਾਲ ਦੇ ਵਿੱਚ ਅਸੀਂ ਬੱਚੇ ਦਾ ਜਾਂ ਉਹਦੀ ਮਾਂ ਦਾ ਟਰੀਟਮੈਂਟ ਕਰਵਾਉਂਦੇ ਰਹੇ, ਉਹ ਸਾਨੂੰ ਆਪਣੀਆਂ ਗੱਲਾਂ ਦੇ ਵਿੱਚ, ਆਪਣੇ ਭਲੇਵਿਆਂ ਦੇ ਵਿੱਚ ਲੈਂਦੇ ਰਹੇ। ਤਾਂ ਜਿਸ ਤੋਂ ਬਾਅਦ ਅੰਤ ਨੂੰ ਜਿਹੜੇ ਬੱਚੇ ਦੀ ਮੌਤ ਹੋ ਜਾਂਦੀ ਆ। ਬੱਚੇ ਦੇ ਦਿਲ ਦੇ ਵਿੱਚ ਸੁਰਾਖ ਸੀ, ਬੱਚੇ ਦਾ ਬਾਲ ਕੰਮ ਨਹੀਂ ਸੀ ਕਰ ਰਿਹਾ। ਕਹਿੰਦੇ ਸਾਨੂੰ ਇਹ ਇਸ ਡਾਕਟਰ ਨੇ ਨਹੀਂ ਦੱਸਿਆ ਜਿੱਥੇ ਹੰਗਾਮਾ ਕਰ ਰਹੇ ਨੇ, ਕਿਉਂਕਿ ਇੱਥੋਂ ਟਰੀਟਮੈਂਟ ਚੱਲ ਚੱਲ ਰਿਹਾ ਸੀ। ਇਹਨਾਂ ਨੇ ਇੱਥੋਂ ਡਾਕਟਰ ਬਦਲਿਆ, ਡਾਕਟਰ ਬਦਲ ਕੇ ਜਦੋਂ ਹੋਰਾਂ ਡਾਕਟਰਾਂ ਕੋਲ ਗਏ ਤਾਂ ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਬੱਚੇ ਦਾ ਜਨਮ ਅ, ਹਸਪਤਾਲ ਦੇ ਵਿੱਚ ਨਹੀਂ ਹੋਇਆ, ਕਿਸੇ ਨੇ ਦਾਈ ਨੇ ਕਰਵਾਇਆ। ਤਾਂ ਇੱਥੋਂ ਤੱਕ ਡਾਕਟਰਾਂ ਨੇ ਕਿਹਾ, ਕਿਉਂਕਿ ਇਹਨਾਂ ਨੂੰ ਜਾਣਕਾਰੀ ਹੈ ਜਿਹੜੀ ਸਹੀ ਨਹੀਂ ਸੀ ਦਿੱਤੀ ਜਾ ਰਹੀ। ਤਾਂ ਹਸਪਤਾਲ ਦੇ ਵਿੱਚ ਜਿਹੜਾ ਹੰਗਾਮਾ ਹੋਇਆ, ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਵੀਡੀਓ ਤੱਕ।
ਖੇਤਰ ਵਾਲਾ ਤੇਰਾ ਤੇਰਾ ਸ਼ਰਾਬ ਕਰਾਂਗਾ ਮੈਂ। ਬਾਹਰ ਜਾਓ, ਬਾਹਰ ਜਾਓ। ਇਹਦੇ ਬੱਚੇ ਮਰਨੇ ਮੇਰੇ ਹੱਥ ਕਿਸ ਤਰ੍ਹਾਂ ਚੁੱਕੇ, ਤੇਰੇ ਹੱਥ ਕਿਸ ਤਰ੍ਹਾਂ ਚੁੱਕੇ ਬੋਲਦੇ। ਮੇਰੀ ਕੁੜੀ ਤੁਸੀਂ ਭਾਜੀ ਮੇਰੇ ਮੂੰਹ ਤੇ ਮਾਰਿਆ, ਵੇਖ ਲਾਲ ਹਾਲੇ ਵੀ। ਮੈਂ ਰੋਲਾ ਮੈਂ ਭੰਨ ਤੋੜ ਨਹੀਂ ਕਰਨ ਲੱਗਾ ਸੀ ਭਾਈ।
ਚਲੋ ਭਾਜੀ, ਮੇਰੀ ਗੱਲ ਸੁਣੋ, ਹੁਣ ਇਹ ਮੁੱਦਾ ਨਹੀਂ ਹੈ, ਹੁਣ ਇਹ ਮੁੱਦਾ ਨਹੀਂ।
ਉਹ ਆਪਣੇ ਲਈ ਆਏ ਯਾਰ, ਆਪਣੇ ਲਈ ਆਏ।
ਉਹ ਆਪਣੇ ਲਈ ਆਏ ਆ।
ਮੇਰੇ ਮੂੰਹ ਤੇ ਚਲੋ ਉਹਦੇ ਡਾਕਟਰ ਤੇ ਮਾਰਦੇ।
ਲੈ
ਚਲੋ ਮੈਂ ਤੁਹਾਨੂੰ ਮੇਰੀ ਤੁਹਾਡੇ ਨਾਲ ਕੋਈ ਮੇਰਾ ਉਹਨਾਂ ਨਾਲ ਚੱਕਰ ਹੈ, ਤੁਹਾਡੇ ਨਾਲ ਮੇਰੀ ਕੋਈ ਨਹੀਂ।
ਚਲੋ ਆਪਾਂ ਜਿਹੜੇ ਮੁੱਦੇ ਲਈ ਆਏ ਆ, ਉੱਤੇ ਗੱਲ ਕਰਦੇ ਆਪਾਂ।
ਚੱਕਰ ਨਹੀਂ।
ਦੇ ਜਿਹੜੇ ਮੈਂਬਰ ਨੇ, ਉਹਨਾਂ ਵੱਲੋਂ
ਕਿਉਂ ਨਹੀਂ ਤੇ ਸਾਡਾ ਜਦੋਂ ਬੱਚਾ ਮਰ ਗਿਆ, ਲੱਖਾਂ ਰੁਪਈਆ ਬੱਚੇ ਤੁਹਾਡੇ ਮੇਰੇ ਬੱਚੇ ਨਹੀਂ ਹੈਗੇ। ਜਦੋਂ ਲੱਖਾਂ ਰੁਪਈਆ ਤੁਸੀਂ ਭਾਜੀ ਮੇਰੇ ਮੂੰਹ ਤੇ ਮਾਰਿਆ, ਵੇਖ ਲਾਲ ਹਾਲੇ ਵੀ। ਮੈਂ ਰੋਲਾ ਮੈਂ ਭੰਨ ਤੋੜ ਨਹੀਂ ਕਰਨ ਲੱਗਾ ਸੀ।
ਚਲੋ ਭਾਜੀ, ਮੇਰੀ ਗੱਲ ਸੁਣੋ, ਹੁਣ ਇਹ ਮੁੱਦਾ ਨਹੀਂ ਹੈ, ਹੁਣ ਇਹ ਮੁੱਦਾ ਨਹੀਂ।
ਮਸਲਾ ਕੋਈ
ਉਹ ਆਪਣੇ ਲਈ ਆਏ ਯਾਰ, ਆਪਣੇ ਲਈ ਆਏ ਆ।
ਉਹ ਆਪਣੇ ਲਈ ਆਏ ਆ।
ਮੇਰੇ ਮੂੰਹ ਤੇ ਤੁਸੀਂ ਮਾਰੇ, ਡਾਕਟਰ ਤੇ ਮਾਰਦੇ।
ਕੋਈ ਨਹੀਂ ਭਾਜੀ ਹੁਣ।
ਚਲੋ ਮੈਂ ਤੁਹਾਡਾ ਮੇਰੀ ਤੁਹਾਡੇ ਨਾਲ ਕੋਈ ਮੇਰਾ ਉਹਨਾਂ ਨਾਲ ਚੱਕਰ ਹੈ, ਤੁਹਾਡੇ ਨਾਲ ਮੇਰੀ ਕੋਈ ਨਹੀਂ।
ਸੋ ਦੇਖ ਸਕਦੇ ਹੋ ਕਿ ਪਰਿਵਾਰ ਦੇ ਜਿਹੜੇ ਮੈਂਬਰ ਨੇ ਬੁਲਾ
ਸੋ ਦੇਖ ਸਕਦੇ ਹੋ ਕਿ ਡਾਕਟਰ ਸਾਹਿਬ ਕੁਝ ਦੱਸਣ ਨੂੰ ਤਿਆਰ ਨਹੀਂ ਹੈ।
ਖੇਤਰ ਵਾਲਾ ਤੇਰਾ ਤੇਰਾ ਸ਼ਰਾਬ ਕਰਾਂਗਾ ਮੈਂ।
ਬਾਹਰ ਜਾਓ, ਬਾਹਰ ਜਾਓ।
ਇਹਦੇ ਬੱਚੇ ਮਰਨੇ ਮੇਰੇ ਹੱਥ ਕਿਸ ਤਰ੍ਹਾਂ ਚੁੱਕੇ, ਤੇਰੇ ਹੱਥ ਕਿਸ ਤਰ੍ਹਾਂ ਚੁੱਕੇ ਬੋਲਦੇ। ਮੇਰੀ ਕੁੜੀ ਤੁਸੀਂ ਭਾਜੀ ਮੇਰੇ ਮੂੰਹ ਤੇ ਮਾਰਿਆ, ਵੇਖ ਲਾਲ ਹਾਲੇ ਵੀ। ਮੈਂ ਰੋਲਾ ਮੈਂ ਭੰਨ ਤੋੜ ਨਹੀਂ ਕਰਨ ਲੱਗਾ ਸੀ ਭਾਈ।
ਚਲੋ ਭਾਜੀ, ਮੇਰੀ ਗੱਲ ਸੁਣੋ, ਹੁਣ ਇਹ ਮੁੱਦਾ ਨਹੀਂ ਹੈ, ਹੁਣ ਇਹ ਮੁੱਦਾ ਨਹੀਂ।
ਉਹ ਆਪਣੇ ਲਈ ਆਏ ਯਾਰ, ਆਪਣੇ ਲਈ ਆਏ।
ਉਹ ਆਪਣੇ ਲਈ ਆਏ ਆ।
ਮੇਰੇ ਮੂੰਹ ਤੇ ਚਲੋ ਉਹਦੇ ਡਾਕਟਰ ਤੇ ਮਾਰਦੇ।
ਲੈ
ਚਲੋ ਮੈਂ ਤੁਹਾਨੂੰ ਮੇਰੀ ਤੁਹਾਡੇ ਨਾਲ ਕੋਈ ਮੇਰਾ ਉਹਨਾਂ ਨਾਲ ਚੱਕਰ ਹੈ, ਤੁਹਾਡੇ ਨਾਲ ਮੇਰੀ ਕੋਈ ਨਹੀਂ।
ਚਲੋ ਆਪਾਂ ਜਿਹੜੇ ਮੁੱਦੇ ਲਈ ਆਏ ਆ, ਉੱਤੇ ਗੱਲ ਕਰਦੇ ਆਪਾਂ।
ਪਰਿਵਾਰ ਦੇ ਜਿਹੜੇ ਮੈਂਬਰ ਨੇ, ਉਹਨਾਂ ਵੱਲੋਂ
ਕਿਉਂ ਨਹੀਂ ਤੇ ਸਾਡਾ ਜਦੋਂ ਬੱਚਾ ਮਰ ਗਿਆ, ਲੱਖਾਂ ਰੁਪਈਆ ਬੱਚੇ ਤੁਹਾਡੇ ਮੇਰੇ ਬੱਚੇ ਨਹੀਂ ਹੈਗੇ। ਜਦੋਂ ਲੱਖਾਂ।
ਤੁਸੀਂ ਭਾਜੀ ਮੇਰੇ ਮੂੰਹ ਤੇ ਮਾਰਿਆ, ਵੇਖ ਲਾਲ ਹਾਲੇ ਵੀ ਹੈ। ਮੈਂ ਰੋਲਾ ਮੈਂ ਤੋੜ ਨਹੀਂ ਕਰਨ ਲੱਗਾ ਸੀ।
ਚਲੋ ਭਾਜੀ, ਮੇਰੀ ਗੱਲ ਸੁਣੋ, ਹੁਣ ਇਹ ਮੁੱਦਾ ਨਹੀਂ ਆ, ਹੁਣ ਇਹ ਮੁੱਦਾ ਨਹੀਂ।
ਮੇਰਾ ਤੁਹਾਡੇ ਨਾਲ ਮਸਲਾ ਕੋਈ ਨਹੀਂ ਹੈਗਾ,
ਉਹ
ਆਪਣੇ ਲਈ ਆਏ ਯਾਰ, ਆਪਣੇ ਲਈ ਆਏ ਆ।
ਉਹ ਆਪਣੇ ਲਈ ਆਏ ਆ।
ਲੇਕਿਨ ਮੇਰੇ ਮੂੰਹ ਤੇ ਤੁਸੀਂ ਮਾਰੇ ਕੇ ਡਾਕਟਰ ਤੇ ਮਾਰਦੇ।
ਚਲੋ ਕੋਈ ਨਹੀਂ ਭਾਜੀ, ਹੁਣ
ਚਲੋ ਮੈਂ ਤੁਹਾਡੇ ਨਾਲ ਮੇ- ਮੇਰੀ ਤੁਹਾਡੇ ਨਾਲ ਨਹੀਂ ਕੋਈ, ਮੇਰਾ ਉਹਨਾਂ ਨਾਲ ਦੁੱਖ, ਤੁਹਾਡੇ ਨਾਲ ਮੇਰੀ ਕੋਈ ਨਹੀਂ।
ਦੇਖ ਸਕਦੇ ਹੋ ਕਿ ਪਰਿਵਾਰ ਦੇ ਜਿਹੜੇ ਮੈਂਬਰ ਨੇ ਲਾ ਲਓ।
ਸੋ ਦੇਖ ਸਕਦੇ ਹੋ ਕਿ ਡਾਕਟਰ ਸਾਹਿਬ ਕੁਝ ਦੱਸਣ ਨੂੰ ਤਿਆਰ ਨਹੀਂ ਹੈ ਕੈਮਰੇ ਦੇ ਸਾਹਮਣੇ।
ਕਿ ਉਹ ਵੀ ਨੋਰਮਲ ਹੈ। ਹਾਲਾਂਕਿ ਮੇਰੇ ਬੱਚੇ ਦੇ ਦਿਲ ਵਿੱਚ ਇੱਕ ਛੇਕ ਵੱਡਾ ਤੇ ਤਿੰਨ ਛੋਟੇ ਸੀ, ਚਾਰ ਛੇਕ ਸੀ, ਉਹਦੇ ਦਿਲ 'ਚ ਇੱਕ ਵਲਵ ਵੀ ਨਹੀਂ ਸੀ। ਤੇ ਫਿਰ ਸਾਨੂੰ ਇਹ ਗੱਲ ਦੱਸੀ ਨਹੀਂ ਗਈ। ਜਦੋਂ ਬੱਚਾ ਪੈਦਾ ਹੋ ਗਿਆ ਉਦੋਂ ਵੀ ਨਹੀਂ ਸਾਨੂੰ ਦੱਸੀ ਗਈ, ਐਟਲੀਸਟ ਉਦੋਂ ਹੀ ਦੱਸ ਦਿੰਦੇ। ਮੇਰੀ ਬੱਚੀ ਨੀਲੀ ਪੈਦਾ ਹੋਈ, ਉਹਨੇ ਦੁੱਧ ਦਾ ਘੁੱਟ ਵੀ ਨਾ ਮੇਰਾ ਪੀਤਾ ਨਾ ਫੀਡਰ ਪੀਤੀ। ਅਸੀਂ ਮੈਡਮ ਨੂੰ ਕਹਿੰਦੇ ਰਹੇ ਹਾਂ ਮੈਡਮ ਕਿ ਮੈਡਮ ਇਹਨੇ ਦੁੱਧ ਵੀ ਨਹੀਂ ਪੀਤਾ, ਕੁਛ ਤਾਂ ਦੱਸੋ। ਕਹਿੰਦੀ ਥੋੜੀ ਨਾ ਜਲਦੀ ਹੋ ਗਈ, ਮੈਂ ਐਮਰਜੈਂਸੀ ਤੇ ਤੇਰਾ ਸੀ ਸੈਕਸ਼ਨ ਕਰਤਾ, ਤੇਰਾ ਪਾਣੀ ਵੱਧ ਗਿਆ ਸੀ ਪੇਟ 'ਚ। ਕਹਿੰਦੇ ਪੇਟ 'ਚ ਤੇਰਾ ਪਾਣੀ ਵੱਧ ਗਿਆ ਸੀ, ਇਸ ਕਾਰਨ ਮੈਂ ਸੀ ਸੈਕਸ਼ਨ ਐਮਰਜੈਂਸੀ 'ਚ ਕਰਤਾ। ਤੇ ਮੈਂ ਕਿਹਾ ਮੈਡਮ ਮੈਂ ਮੇਰੇ ਤੇ ਪਹਿਲੇ ਵੀ ਇੱਕ ਬੇਟੀ ਹੈ ਅੱਠ ਸਾਲ ਦੀ, ਅੱਠ ਸਾਲ ਬਾਅਦ ਮੈਨੂੰ ਬੱਚੀ ਹੋਈ ਹੈ, ਮੈਂ ਉਹ ਤੇ ਮੇਰੀ ਨੋਰਮਲ ਹੋਈ, ਤੁਸੀਂ ਮੇਰਾ ਸੀ ਸੈਕਸ਼ਨ ਕਰਤਾ। ਤੇ ਉਹ ਮੈਂ ਟਾਂਕਿਆਂ ਦੇ ਵਿੱਚ ਹੀ ਵੀਹ ਦਿਨ ਬਾਅਦ ਜਦੋਂ ਸਾਨੂੰ ਕਿਸੇ ਕੋਲ ਅਸੀਂ ਵਿਖਾਇਆ, ਗੁਲਾਟੀ ਹੈਗੇ ਨਾ ਗੁਲਾਟੀ, ਡਾਕਟਰ ਗੁਲਾਟੀ ਬੱਚਿਆਂ ਦੇ ਮਾਲਵੀਆ ਰੋਡ, ਉਹਨਾਂ ਨੇ ਕਿਹਾ ਇਹਦੀ ਈਕੋ ਕਰਾਓ। ਮੇਰੇ ਕੋਲ ਸਾਰੇ ਸਬੂਤ ਹੈ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਉਹਨਾਂ ਨੇ ਕਿਹਾ ਇਹਦੀ ਈਕੋ ਕਰਾਓ ਇਹਦੀ, ਤੇ ਕਹਿੰਦੇ ਸਾਹ ਹੀ ਨਹੀਂ ਠੀਕ ਹੋਇਆ। ਕਿਹੜੇ ਬੱਚਿਆਂ ਦੇ ਡਾਕਟਰ ਨੇ ਛਾਛੀ ਤੇ ਇਹਨੂੰ ਚੈੱਕ ਕੀਤਾ ਸੀ? ਡਾਕਟਰ ਰਵੀਦੱਤ ਸ਼ਰਮਾ ਮਜੀਠਾ ਰੋਡ ਤੇ ਬੰਦਾ, ਉਹਨੇ ਇਹਨੂੰ ਚੈੱਕ ਕੀਤਾ, ਕਹਿੰਦਾ ਬਿਲਕੁਲ ਨੋਰਮਲ ਹੈ ਬੱਚਾ। ਤੇ ਅਸੀਂ ਤੇ ਬਾਅਦ ਚੋਂ ਫਿਰ ਅਸੀਂ ਉਹਨੂੰ ਇਹਦੀ ਈਕੋ ਕਰਾਈ ਡਾਕਟਰ ਅਨਿਲ ਖੰਨਾ ਕੋ, ਐਡਵਾਂਸ 'ਚ ਹੁੰਦੀ ਸਿਰਫ ਬੱਚਿਆਂ ਦੀ, ਇੱਥੇ ਹੈ ਨਹੀਂ। ਤੇ ਡਾਕਟਰ ਅਨਿਲ ਖੰਨਾ ਕਹਿੰਦੇ ਕਿ ਇਹਦੇ ਦਿਲ 'ਚ ਤਿੰਨ ਚਾਰ ਛੇਕ ਹੈ ਤੇ ਨਾਲ ਇਹਦਾ ਇੱਕ ਵਲਵ ਵੀ ਨਹੀਂ ਹੈਗਾ। ਕਹਿੰਦੇ ਡਾਕਟਰ ਅਨਿਲ ਖੰਨਾ ਨੇ ਵੀ ਕਿਹਾ, ਕਹਿੰਦੇ ਇਹ ਅੱਠ ਅਲਟਰਾਸਾਊਂਡਾਂ ਚੋਂ ਕਿਸੇ ਇੱਕ 'ਚ ਤੇ ਆ ਜਾਂਦਾ ਕਿ ਇਹਦੇ ਦਿਲ 'ਚ ਛੇਕ ਹੈਗੇ ਆ, ਇੰਨੀ ਵੱਡੀ ਪ੍ਰੋਬਲਮ ਹੈ। ਲੰਗਸ ਨੂੰ ਵੀ ਜਿਹੜਾ ਵਲਵ ਜਾਂਦਾ ਉਹਦੇ 'ਚ ਵੀ ਪ੍ਰੋਬਲਮ ਹੈ। ਉਹਦੇ ਨਾਲ ਬੱਚੇ ਨੂੰ ਸਾਹ ਚੜਦਾ ਸੀ, ਵੱਖੀਆਂ ਖਿੱਚ ਕੇ ਲੈਂਦੀ ਸੀ ਜਦੋਂ ਜੰਮੀ। ਅਸੀਂ ਵੀ ਮੈਡਮ ਨੂੰ ਕਿਹਾ, ਉਹ ਕਹਿੰਦੇ ਬਸ ਨਾ ਇਹਦੀਆਂ ਹੱਡੀਆਂ ਦਿਖਦੀਆਂ ਕਿਉਂਕਿ ਇਹ ਨਾ ਪਤਲੀ ਹੈ। ਉਹ ਕਹਿੰਦੇ ਜਿਹੜੇ ਵੱਖੀਆਂ ਖਿੱਚਦੀ ਸੀ ਨਾ, ਅਸੀਂ ਫੋਰਟਿਸ ਦਿੱਲੀ ਵੀ ਗਏ, ਉਹਨਾਂ ਨੇ ਕਿਹਾ, ਕਹਿੰਦੇ ਕਿਸੇ ਦਾਈ ਤੋਂ ਬੱਚਾ ਜਮਾਇਆ ਜੇ।
ਲਾਸਟ ਡਾਕਟਰ ਨਾਲ ਕੀ ਗੱਲ ਹੋਈ ਹੈ ਜਿਹੜੇ?
ਡਾਕਟਰ ਨੂੰ ਅਸੀਂ ਆਏ- ਇਹਨਾਂ ਨੇ ਸਾਨੂੰ ਡਿਲੀਵਰੀ ਵਾਲੇ ਰਿਪੋਰਟਾਂ ਸਾਡੀਆਂ ਆਪਣੇ ਕੋਲ ਹੀ ਰੱਖੀਆਂ ਸੀ। ਫਿਰ ਜਦੋਂ ਸਾਡੀ ਬੱਚੀ ਸੱਤਵੇਂ ਹਸਪਤਾਲ ਫੋਰਟਿਸ ਅਸਕੋਰਟ ਦੇ ਵਿੱਚ ਸੀ, ਅਸੀਂ ਇੱਕ ਸਰਜਰੀ ਮੋਹਾਲੀ ਫੋਰਟਿਸ ਤੋਂ ਵੀ ਇਹਦੀ ਕਰਵਾਈ। ਤੇ ਉਹਦੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵਜਨ ਵਧਾਉਣਾ ਹੈ। ਵਜਨ ਵਧਾਉਣ ਵਾਸਤੇ ਅਸੀਂ ਫੋਰਟਿਸ ਅਸਕੋਰਟ 'ਚ ਰੱਖਿਆ, ਜਿੱਥੇ ਕਿ ਡੇਢ ਮਹੀਨੇ ਬਾਅਦ ਉਹਨੂੰ ਅਟੈਕ ਆ ਗਿਆ। ਉਹਦੇ ਸਾਰੇ ਅੰਗ ਸਾਡੇ ਸਾਹਮਣੇ ਫੇਲ ਹੋਏ, ਅੱਖਾਂ ਵੀ, ਕਿਡਨੀਆਂ ਵੀ ਚਲੀਆਂ ਗਈਆਂ, ਕਿਡਨੀਆਂ ਵੀ ਫੇਲ ਹੋ ਗਈਆਂ ਸੀ। ਅਸੀਂ ਆਪਣੇ ਬੱਚੇ ਨੂੰ ਤੜਫਦੇ ਵੇਖਿਆ ਤਿੰਨ ਮਹੀਨੇ। ਉੱਥੋਂ ਅਸੀਂ ਆਏ ਸੀ ਮੈਡਮ ਕੋ ਵਿੱਚ ਜਦੋਂ ਉਹ ਜਿੰਦਾ ਸੀ। ਅਸੀਂ ਕਿਹਾ ਮੈਡਮ ਸਾਨੂੰ ਰਿਪੋਰਟਾਂ ਤੇ ਦੇ ਦੇ ਅਲਟਰਾਸਾਊਂਡ ਦੀਆਂ। ਕਹਿੰਦੀ ਮੈਨੂੰ ਵੀ ਸੰਮਨ ਆਣੇ, ਮੈਂ ਓਰੀਜਨਲ ਨਹੀਂ ਦੇਣੀਆਂ, ਫੋਟੋ ਕਾਪੀਆਂ ਲੈ ਆਇਓ। ਤੇ ਇਹਨਾਂ ਨੇ ਹਸਬੰਡ ਨੇ ਵੀ ਮੇਰੇ ਹਸਬੰਡ ਨੂੰ ਧੱਕੇ ਮਾਰੇ। ਅਸੀਂ ਦੋਵੇਂ ਇਕੱਲੇ ਆਏ ਸੀ ਉਦੋਂ।
ਸ਼ਿਕਾਇਤ ਕੀਤੀ?
ਹਾਂਜੀ, ਅਸੀਂ ਪੁਲਿਸ ਤੇ ਦੋ ਮਈ ਦੀ ਸ਼ਿਕਾਇਤ ਕੀਤੀ। ਸਾਨੂੰ ਮੈਡਮ ਕਹਿੰਦੀ ਆ ਅੰਦਰ ਵਾਲੀਆ ਕਿ ਮੇਰੇ ਕੋਲ ਐਰਰ ਹੋ ਗਿਆ, ਮੈਂ ਬਸ ਪ੍ਰੇ ਕਰ ਸਕਦੀ ਹਾਂ, ਮਰਿਆ ਨਾ ਕੋਈ ਮਰਦਾ ਨਹੀਂ।
ਹੁਣ ਕੀ ਮੰਗ ਕਰਦੇ? ਮੰਨੀ ਉਹ ਮੰਨੀ ਆ?
ਹਾਂਜੀ,
ਹੁਣ ਕੀ ਮੰਗ ਕਰਦੇ? ਇੱਕ ਮਿੰਟ, ਕੀ ਮੰਗ ਕਰਦੇ?
ਕੀ ਮੰਗ ਕਰਦੇ ਮੈਮ?
ਅਲਟਰਾਸਾਊਂਡ ਇਹਦਾ ਬੰਦ ਕਰਾਓ।
ਅਲਟਰਾਸਾਊਂਡ ਦਾ ਲਾਇਸੈਂਸ ਹੋਵੇ ਕੈਂਸਲ, ਹਰਸ਼ਦੀਪ ਕਸ਼ਯਪ ਨੂੰ ਕੜੀ ਤੋਂ ਕੜੀ ਸਜ਼ਾ ਹੋਵੇ, ਜਸਪ੍ਰੀਤ ਵਾਲੀਆ, ਜਸਪ੍ਰੀਤ ਛਾਛੀ, ਜਿਨ੍ਹਾਂ ਦੇ ਅੰਦਰ ਉਹ ਕਰਦਾ ਪਿਆ ਅਲਟਰਾਸਾਊਂਡ।
ਰਣਜੀਤ ਸਿੰਘ ਐਸਐਚਓ ਮਜੀਠਾ ਰੋਡ ਥਾਣਾ, ਰਣਜੀਤ ਸਿੰਘ ਐਸਐਚਓ ਮਜੀਠਾ ਰੋਡ ਥਾਣਾ, ਇਹਨੇ ਚਪੇੜ ਮਾਰੀ ਮੇਰੇ।
ਪੈਸਾ ਖਾ ਗਿਆ।
ਕਾਹਦੇ ਵਾਸਤੇ ਚਪੇੜ ਮਾਰੀ? ਕੀ
ਚਪੇੜ, ਮੈਂ ਆਪਣੀ ਆਵਾਜ਼ ਉਠਾਉਣ ਡਿਆ, ਗੱਲ ਕਰਨ ਡਿਆ, ਕਹਿੰਦਾ ਚੱਲ ਪਿੱਛੇ ਹੋ, ਚੱਲ ਪਿੱਛੇ ਹੋ। ਜਨਾਨੀ ਤੇ ਵੀ ਮੇਰੀ ਹੱਥ ਪਾਇਆ ਨੇ, ਲੇਡੀਜ਼ ਤੇ ਵੀ ਹੱਥ ਪਾਇਆ ਉੱਥੇ। ਚਲੋ।
ਨਹੀਂ, ਕੀ ਗੱਲ ਕੀ?
ਰਣਜੀਤ ਸਿੰਘ, ਮੈਂ ਅੰਦਰ ਆਪਣੀ ਆਵਾਜ਼ ਉਠਾ ਰਿਹਾ, ਇਹਨੇ ਚਪੇੜ ਮਾਰੀ ਮੇਰੇ।
ਲੜਕੀ ਦਾ ਪਿਤਾ।
ਮੈਂ ਲੜਕੀ ਦਾ ਪਿਤਾ ਜਿਹਦੀ ਡੈਥ ਹੋਈ, ਮੈਂ ਆਪਣੀ ਗੱਲ ਮੈਂ ਆਪਣੀ ਗੱਲ ਕਰਦਾ ਪਿਆ ਸੀ, ਲੜਕੀ ਦਾ ਪਿਤਾ ਮੈਂ, ਮੇਰੀ ਲੜਕੀ ਦੀ ਡੈਥ ਹੋਈ ਹੈ, ਇਹਨੇ ਮੇਰੇ ਚਪੇੜ ਮਾਰੀ ਐਸਐਚਓ ਨੇ, ਰਣਜੀਤ ਸਿੰਘ ਨੇ।
ਕਰੋ ਗੱਲ। ਪੁਲਿਸ ਖਰੀਦੀ ਗਈ ਆ।
ਪੁਲਿਸ ਖਰੀਦੀ ਗਈ ਹੈ।
ਪੁਲਿਸ ਵੀ ਗਈ ਆ।
ਪੁਲਿਸ ਵੀ ਗਈ ਹੈ।
ਐਸਐਚਓ ਵੀ ਗਿਆ।
ਮੇਰੇ ਥੱਪੜ ਮਾਰਿਆ ਭਾਜੀ ਇਹਨੇ ਥੱਪੜ।
ਮੇਰੇ ਜਿਹੜੇ ਹੈਗੇ ਨੇ ਦੋਹਤਰੇ ਦੀ ਲੜਕੀ, ਉਹ ਬਿਮਾਰ ਸੀ। ਉਹਦਾ ਉਹਦੇ 'ਚ- ਉਹਦਾ ਪਹਿਲੀ ਵਾਰੀ ਉਹਦਾ ਜਿਹੜੇ ਹਸਪਤਾਲ ਦੇ ਵਿੱਚ ਜਿਹੜੀ ਹੈ ਕਿ ਨਹੀਂ ਦਾਖਲ ਹੋਈ ਹੈ। ਉਹ ਜਿਹੜੇ ਹੈ ਕਿ ਨਹੀਂ ਹਰ ਮਹੀਨੇ ਅਲਟਰਾਸਾਊਂਡ ਕਰਾਉਂਦੇ ਰਹੇ ਆ ਔਰ ਅਲਟਰਾਸਾਊਂਡ, ਇੱਕ ਅਲਟਰਾਸਾਊਂਡ ਕਰਾਓ ਤਾਂ ਸਭ ਕੁਝ ਪਤਾ ਲੱਗ ਜਾਂਦਾ। ਅੱਠ ਅਲਟਰਾਸਾਊਂਡ ਕਰਾਈਆਂ ਤੇ ਇਹ ਕਹਿੰਦੇ ਜੀ ਬੱਚਾ ਜਿਹੜੀ ਹੈ ਕਿ ਨਹੀਂ ਬਿਲਕੁਲ ਨਾਰਮਲ ਹੈ, ਬਿਲਕੁਲ ਨਾਰਮਲ ਹੈ। ਜਿਸ ਵੇਲੇ ਬੱਚਾ ਪੈਦਾ ਹੋਇਆ, ਉਹ ਨੀਲਾ ਸੀ। ਉਹਨੇ ਕਿਹਾ ਕਿ ਇਹ ਦੁੱਧ ਨਹੀਂ ਪੀਂਦਾ। ਨਹੀਂ ਨਹੀਂ, ਹੋ ਜਾਏਗਾ ਠੀਕ, ਹੋ ਜਾਏਗਾ ਠੀਕ। ਜਦ ਕਿ ਅਲਟਰਾਸਾਊਂਡ ਦੇ ਵਿੱਚ ਕਲੀਅਰ ਹੈਗਾ ਕਿ ਇਹਦੇ ਬੱਚੇ ਦੇ ਹਾਰਟ ਦਾ ਵਾਲ ਨਹੀਂ ਹੈਗਾ, ਫੇਫੜਿਆਂ 'ਚ ਕੰਜੈਸ਼ਨ ਹੈਗੀ ਆ ਔਰ ਹਾਰਟ ਦੇ ਵਿੱਚ ਚਾਰ ਹੋਲ ਹੈਗੇ ਆ, ਇੱਕ ਵੱਡਾ ਤੇ ਤਿੰਨ ਛੋਟੇ। ਇਹਨਾਂ ਦੇ ਕੁਛ ਨਹੀਂ ਕੀਤਾ ਇਹਨੇ ਕਿ ਸਾਡਾ ਸਭ ਕੁਝ ਠੀਕ ਹੈ ਜੀ। ਜਿਹੜਾ ਇਹਨਾਂ ਦਾ ਬੱਚਿਆਂ ਦਾ ਡਾਕਟਰ ਹੈ ਖੇਤਰਪਾਲ, ਉਹਨੇ ਵੀ ਲਿਖ ਕੇ ਦਿੱਤਾ ਕਿ ਬੱਚਾ ਬਿਲਕੁਲ ਠੀਕ ਹੈ, ਨਾਰਮਲ ਹੈ। ਬੱਚਾ ਜਿਸਲੇ ਤੰਗ ਹੋਇਆ ਤਾਂ ਬੱਚ- ਮਾਪੇ ਉਹਨੇ ਦਾ ਦਿਖਾਇਆ ਦੂਸਰੀ ਥਾਂ ਉੱਤੇ, ਉਹਨੇ ਕਿਹਾ ਜੀ ਇਹ ਤਾਂ ਬੱਚੇ ਦੇ ਇਹ ਨੁਕਸ ਹੋ ਗਿਆ। ਉਹਨਾਂ ਨੇ ਭੱਜ ਕੇ ਜਿਹੜੇ ਹੈ ਕਿ ਨਹੀਂ ਪਹਿਲਾਂ ਲੁਧਿਆਣੇ ਗਏ, ਫਿਰ ਵੇਦਾਂਤਾ ਵਿੱਚ ਗਏ।
ਕਿੰਨਾ ਟੋਟਲ ਕਿੰਨਾ ਖਰਚਾ ਕਰ ਲਿਆ ਸੀਗਾ?
ਚਾਲੀ ਲੱਖ ਰੁਪਈਆ ਖਰਚ ਹੋਇਆ। ਵੇਦਾਂਤਾ, ਅਸਕੌਟ ਦਿੱਲੀ, ਅਸਕੌਟ ਮੁਲਾ- ਮੋਹਾਲੀ, ਅਸਕੌਟ ਅੰਮ੍ਰਿਤਸਰ, ਚਾਲੀ ਲੱਖ ਰੁਪਈਆ ਖਰਚ ਕਰਾ ਦਿੱਤਾ ਤੇ ਫਿਰ ਵੀ ਬੱਚਾ ਨਹੀਂ ਬਚਿਆ। ਬੱਚਾ ਬੱਚੇ ਨੇ ਤਿੰਨ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ।
ਕਿੰਨੇ ਚਿਰ ਬਾਅਦ ਬੱਚੇ ਦੀ ਮੌਤ ਹੋਈ?
ਤੇ ਅੱਜ ਤੁਸੀਂ ਹੁਣ ਹਸਪਤਾਲ ਪਹੁੰਚੋ, ਇੱਥੇ ਆ ਕੇ ਕੀ ਹੋਇਆ?
ਇੱਥੇ ਦੇਖੋ ਗੱਲ ਹੈਗੀ ਹੈ ਕਿ ਮੇਰੀ ਤਾਂ ਜਿਹੜੇ ਆ ਕਿ ਨਹੀਂ ਦੋਹਤਰੇ ਦੀ ਬੇ- ਬੇਟੀ ਸੀ, ਮੇਰੇ ਦਾ ਆਉਣਾ ਜ਼ਰੂਰੀ ਸੀ ਤੇ ਮੈਂ ਆਇਆ ਤੇ ਇੱਥੇ ਤਾਂ ਜਿਹੜੀ ਹੈ ਕਿ ਨਹੀਂ ਕੋਈ ਸੁਣਾਈ ਨਹੀਂ ਹੋ ਰਹੀ, ਕੋਈ ਡਾਕਟਰ ਬਾਹਰ ਨਹੀਂ ਆ ਰਿਹਾ। ਜਿਹੜੀ ਪੁਲਿਸ ਵਾਲੇ ਆ, ਪੁਲਿਸ ਵਾਲੇ ਨੇ ਜਿਹਦੀ ਬੇਟੀ ਆ ਉਹਨੂੰ ਚਪੇੜਾਂ ਮਾਰੀਆਂ ਅੰਦਰ ਅੰਦਰ ਤੇ ਨਾਲ ਜਿਹੜੀ ਹੈ ਕਿ ਨਹੀਂ ਉਹਦੀ ਵਾਈਫ ਨੂੰ, ਸਾਡੀ ਨੂੰਹ ਨੂੰ ਫੜ ਕੇ ਤੇ ਹੱਥੋਂ ਫੜ ਕੇ ਤੇ ਧੱਕੇ ਮਾਰੇ।
ਤੇ ਜੈਂਟਸ ਪੁਲਿਸ ਨੇ ਮਾਰਿਆ ਸੀਗਾ?
ਇਹ ਪੁਲਿਸ ਵਾਲੇ। ਜੈਂਟ ਪੁਲਿਸ ਨੇ, ਜੈਂਟ ਪੁਲਿਸ ਨੇ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਕਹਿੰਦੇ ਸਾਡੇ ਬੱਚੇ ਨੂੰ ਇਨਸਾਫ ਦਿਵਾਓ। ਜਿਹੜੇ ਅਲਟਰਾਸਾਊਂਡ ਦੇ ਵਿੱਚ ਜਿਹਨਾਂ ਨੂੰ ਇਹ ਸਮਝ ਨਹੀਂ ਲੱਗੀ ਕਿ ਅਲਟਰਾਸਾਊਂਡ ਕੀ ਕਰੀਦੀ ਹੈ, ਉਹਦਾ ਕੀ ਕਰੀਏ। ਚਾਲੀ ਲੱਖ ਰੁਪਏ ਲੱਗ ਗਿਆ, ਤਿੰਨ ਮਹੀਨੇ ਪ- ਰੁਲਦੇ ਰਹੇ ਆ।
ਕਿੱਦਣ ਹੋਈ ਬੱਚੀ ਦੀ ਮੌਤ?
ਬੱਚੀ ਦੀ ਮੌਤ ਪੱਚੀ ਤਰੀਕ ਨੂੰ ਇੱਕ ਮਹੀਨਾ ਹੋ ਜਾਣਾ।
ਸਰ, ਅ, ਪੁਲਿਸ ਵਾਲੇ ਕਹਿ ਰਹੇ ਕਿ ਅ, ਪੰਜ ਮੈਂਬਰੀ ਇੱਕ ਟੀਮ ਬਣਾਤੀ ਹੋਈ ਹੈ ਡਾਕਟਰ ਦੀ ਇਨਕੁਆਇਰੀ ਵਾਸਤੇ।
ਇਹ ਗੱਲ ਨੂੰ ਇੱਕ ਮਹੀਨਾ ਹੋ ਗਿਆ ਜੇ, ਜਦੋਂ ਦੀ ਬੱਚੇ ਦੀ ਡੈਥ ਹੋਈ ਹੈ, ਉਹਦੇ ਬਾਅਦ ਇਹੋ ਹੀ ਕਹਾਣੀ ਚੱਲਦੀ ਪਈ ਹੈ। ਡਾਕਟਰਾਂ ਦੀ ਟੀਮ ਬਣਾ ਦਿੱਤੀ। ਡਾਕਟਰ ਦੀ ਟੀਮ ਕਿਹੜੀ ਹੈ? ਕਿਹੜੀ ਟੀਮ ਹੈ? ਜਿਹਨਾਂ ਘਰਦਿਆਂ ਨੇ ਤਾਂ ਇਹੋ ਹੀ ਕਰਨਾ, ਜਿਨ੍ਹਾਂ ਨੇ ਆਪਣੇ ਘਰ ਦੇ ਬੰਦਿਆਂ ਨੂੰ ਥੋੜ੍ਹਾ ਕਹਿ ਦੇਣਾ ਕਿ ਇਹ ਗਲਤ ਹੈਗਾ। ਉਹਨਾਂ ਨੇ ਕਿਹਾ ਜੀ ਸਿਵਲ ਸਰਜਨ ਦੇਖੇਗਾ ਕੇਸ, ਸਿਵਲ ਸਰਜਨ ਗੱਲ ਸੁਣਨ ਨੂੰ ਤਿਆਰ ਨਹੀਂ।
ਉਹਨਾਂ ਦੀ ਆਲਰੇਡੀ ਸਿਵਲ ਸਰਜਨ ਸਾਹਿਬ ਵੱਲੋਂ ਡਾਕਟਰਾਂ ਦਾ ਪੈਨਲ ਬਣਾ ਕੇ ਜਿਹੜੀ ਇਹਨਾਂ ਦੀ ਕੰਪਲੇਂਟ ਆ, ਉਹਨੂੰ ਵਿਚਾਰਿਆ ਜਾ ਰਿਹਾ। ਬਾਕੀ ਜੋ ਵੀ ਇਹਦੀਆਂ ਫਾਈਂਡਿੰਗਸ ਆਉਣਗੀਆਂ, ਅਸੀਂ ਪਰਿਵਾਰ ਨਾਲ ਤੇ ਬਾਕੀ ਜੋ ਵੀ ਅਥਾਰਟੀਜ਼ ਨਾਲ ਸ਼ੇਅਰ ਕਰਾਂਗੇ ਜੀ।
ਸਰ, ਮਾਮਲਾ ਹੈਗਾ ਕੀ ਇਹਨਾਂ ਦਾ?
ਇਹਨਾਂ ਦੀ ਨਾ ਜੀ ਇੱਕ ਨਿਊ ਬੋਰਨ ਬੱਚੀ ਸੀ ਤੇ ਉਹਦੀ ਅਰਾਊਂਡ ਤਿੰਨ ਕੁ ਮਹੀਨੇ ਬਾਅਦ ਉਹਦੀ ਡੈਥ ਹੋ ਗਈ ਸੀ ਤੇ ਪਰਿਵਾਰ ਦੀਆਂ ਗ੍ਰੀਵੈਂਸਿਸ ਹੈ ਕਿ ਉਹ ਬੱਚੀ ਦੀ ਜਦੋਂ ਬਿਫੋਰ ਬਰਥ ਉਹਦਾ ਕੁਝ ਸਹੀ ਤਰੀਕੇ ਨਾਲ ਅਲਟਰਾਸਾਊਂਡਸ ਪਲੱਸ ਅੱਗੇ ਕੋਈ ਟਰੀਟਮੈਂਟ ਨਹੀਂ ਹੋਇਆ, ਉਹਦੇ ਕਰਕੇ ਉਹਦੀ ਡੈਥ ਹੋਈ ਹੈ।
ਹੂੰ, ਤਾਂ ਅਗਲੀ ਹੁਣ ਕਾਰਵਾਈ ਕੀ ਹੈ? ਜ- ਡਾਕਟਰਾਂ ਵੱਲੋਂ ਤੇ ਆਪਣੀ ਅ, ਕਮੇਟੀ ਗਠਿਤ ਕਰ ਦਿੱਤੀ ਹੈ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਸਾਡਾ ਜੀ ਵੇਖੋ ਪ੍ਰਾਇੋਰਟੀ ਤਾਂ ਹੈਗੀ ਹੈ ਜੀ ਲਾਅ ਐਂਡ ਆਰਡਰ ਮੇਨਟੇਨ ਕਰਨਾ, ਵੀ ਅਸੀਂ ਕਿਸੇ ਵੀ ਹਰ ਹਾਲਤ ਵਿੱਚ ਇੱਥੇ ਕਿਸੇ ਵੀ ਤਰੀਕੇ ਨਾਲ ਕਿਸੇ ਨੂੰ ਵੀ ਕੋਈ ਮੈਨ ਹੈਂਡਲ ਕਰਨ ਦੀ ਕੋਸ਼ਿਸ਼ ਨਹੀਂ ਕਰਨ ਦੇਣੀ ਤੇ ਬਾਕੀ ਜੋ ਵੀ ਪੇਸ਼ੈਂਟ ਆ ਰਹੇ ਨੇ, ਉਹ ਆਪਣਾ ਇਲਾਜ ਕਰਾਉਣ।
ਜੀ। ਜੀ ਜੀ।
ਵੀ ਕਿਸੇ ਮੈਂ ਪਰਿਵਾਰ ਨੂੰ ਵੀ ਬੇਨਤੀ ਕਰਦਾ ਵੀ ਬਾਕੀ ਜੋ ਰੂਟੀਨ ਦੇ ਪੇਸ਼ੈਂਟਸ ਨੇ, ਉਹਨਾਂ ਨੂੰ ਵੀ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਪਹੁੰਚਾਉਣ।
ਪਰਿਵਾਰ ਨੂੰ ਧਰਨਾ ਲਾਇਆ ਗਿਆ।
ਤੇ ਸੈਕੰਡਲੀ ਅਸੀਂ ਸਿਵਲ ਸਰਜਨ ਦਫ਼ਤਰ ਨਾਲ ਮੀਟਿੰਗ ਕਰਕੇ ਤੇ ਸ਼ਾਰਟਲੀ ਉਹਨਾਂ ਨੂੰ ਕਹਿੰਦੇ ਆ ਵੀ ਇਹਦੀ ਜਿਹੜੀ ਰਿਪੋਰਟ ਹੈ ਕਨਕਲੂਡ ਕਰਕੇ ਤੇ ਜੋ ਅੱਗੇ ਬਣਦੀ ਕਾਰਵਾਈ ਹੈਗੀ ਹੋਈ, ਉਹ ਅਮਲ 'ਚ ਲਿਆਂਦੀ ਜਾਵੇ।
ਠੀਕ।
ਲਿਖਿਆ ਕਿ।